ਸਸ਼ੀਗਾ ਸਰ ਸਰ ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਸੌਫਟਬਾਲ ਦੀ ਖਿਡਾਰਨਾਂ ਤੇ ਸਰ ਮੈਂ ਪਟਿਆਲਾ ਦੀ ਰਹਿਣ ਵਾਲੀ ਆ ਸਰ ਇਹ ਦੱਸ ਦਈਏ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹ ਮੇਰੀ 6ਵੀਂ ਗਵਰਨਮੈਂਟ ਜੌਬ ਹੈ ਅੱਛਾ ਇਹ ਸਿਰਫ ਪੋਸੀਬਲ ਹੋਇਆ ਸਰ ਮਾਨ ਸਰਕਾਰ ਦੇ ਕਰਕੇ ਤੇ ਪਰ ਮੈਂ ਤੁਹਾਡਾ ਧੰਨਵਾਦ ਕਰਦੀ ਆ ਕਿ ਸਰ ਤੁਸੀਂ ਜਿਹੜੇ ਖਿਡਾਰੀਆਂ ਦੀ ਜਿਹੜੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋ ਉਹਨਾਂ ਦੀ ਫੀਲਡ ਦੇ ਵਿੱਚ ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਾ ਰਹੇ ਹੋ ਇਹਦਾ ਸਭ ਤੋਂ ਸਾਰ ਸਫਾਇਦਾ ਇਹ ਹੈ ਕਿ ਜੋ ਖਿਡਾਰੀ ਖੇਡ ਰਹੇ ਨੇ ਉਹਨਾਂ ਨਾਲ ਖੇਡਣਗੇ ਵੀ ਤੇ ਆਉਣ ਵਾਲੀ ਪੀੜੀ ਨੂੰ ਖੜਾਣ ਲਈ ਵੀ ਆਪਣਾ ਯੋਗਦਾਨ ਦੇਣਗੇ ਸਰ ਨਾਲ ਦੀ ਨਾਲ ਮੈਂ ਸਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਅਸੀਂ ਜਿੰਨੇ ਵੀ ਇੱਥੇ ਖਿਡਾਰੀ ਬੈਠੇ ਆਂ ਅਸੀਂ ਤੁਹਾਡੇ ਵੱਲੋਂ ਚਲਾਈ ਗਈ ਨਸ਼ਾ ਰੋਕੂ ਮੁਹਿੰਮ ਹੈ ਜਿਹੜੀ ਅਸੀਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ ਤੇ ਸਰ ਜੋ ਵੀ ਜੋ ਆਉਣ ਵਾਲੀ ਪੀੜੀ ਹੈ ਸਰ ਉਹਨੂੰ ਅਸੀਂ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਜਿਹੜੇ ਪੰਜਾਬ ਦਾ ਮਾਣ ਵਧਾਵਾਂਗੇ ਸਰ ਤੇ ਲਾਸਟ ਸਾਲ ਦੇ ਸਰਵੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਰ ਜਿਹੜੇ ਇੱਥੇ ਖਿਡਾਰੀ ਬੈਠੇ ਆ ਜਿਹੜੇ ਪੂਰੇ ਜੋ ਕਹਿ ਸਕਦੇ ਆ ਕਿ ਅਸੀਂ ਜੋ ਇੱਕ ਤਰ੍ਹਾਂ ਦੇ ਪੂਰੇ ਐਲੀਜੀਬਲ ਨੇ ਸਰ ਤੁਸੀਂ ਉਹਨਾਂ ਨੂੰ ਜੋਬ ਪ੍ਰੋਵਾਈਡ ਕੀਤੀ ਫਿਰ ਤੋਂ ਤੁਹਾਡਾ ਧੰਨਵਾਦ ਸਰ ਬਹੁਤ ਬਹੁਤ ਮਾਣਗੀਰ ਬਹੁਤ ਧੰਨਵਾਦ